ਬਲਡੋਜ਼ਰ ਵਾਲੀ ਜਿਹੜੀ ਕਾਰਵਾਈ ਇਹਨੂੰ ਬੜੀ ਮਹਿੰਗੀ ਪੈਣੀ ਹੈ। ਬਲਡੋਜ਼ਰ ਕਾਰਵਾਈ ਸਭ ਤੋਂ ਮਹਿੰਗੀ ਪੈਣੀ ਇਹਨੂੰ, ਚਾਹੇ ਜਿੱਥੇ ਮਰਜ਼ੀ ਚਲਾ ਰਿਹਾ ਹੋਵੇ। ਹੁਣ ਜਿੱਦਣ ਉੱਨੀ ਨੂੰ ਇਹਨਾਂ ਨੇ ਕਰ ਲਿਆ, ਇੱਕੀ ਨੂੰ ਸਾਨੂੰ ਸੱਦ ਲਿਆ ਉੱਥੇ, ਆ ਜਾਓ ਵੀ ਮੀਟਿੰਗ ਕਰੋ ਜੀ। ਅਸੀਂ ਆਖਿਆ ਮੀਟਿੰਗ ਤੁਹਾਡੇ ਨਾਲ ਕਦੀ ਕਰੀਏ, ਤੁਹਾਡੇ ਤੇ ਲੋਕਾਂ ਨੇ ਨਹੀਂ ਵਿਸ਼ਵਾਸ ਰਿਹਾ। ਜੇ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ, ਸਾਡਾ ਵਿਸ਼ਵਾਸ ਵੀ ਟੁੱਟ ਜਾਣਾ ਹੈ। ਹਰ ਇੱਕ ਵਰਗ ਨੂੰ ਕੁੱਟ ਰਿਹਾ, ਹਰ ਵਰਗ ਨੂੰ ਕੁੱਟ ਰਿਹਾ, ਜਿਹੜਾ ਸਿਰ ਚੁੱਕਣ ਦਾ ਯਤਨ ਕਰਦਾ ਹੈ ਉਹਨੂੰ ਇਹ ਦਬਾ ਦਿੰਦੇ ਨੇ ਥੱਲੇ।
ਤਾਂ ਕਹਿੰਦੇ ਜੀ ਰੰਗਲਾ ਪੰਜਾਬ ਬਣ ਰਿਹਾ।
ਰੰਗਲਾ ਰੁੰਗਲਾ ਨਹੀਂ ਬੰਨਿਆ ਇਹਨਾਂ ਤੋਂ, ਜੋ ਮਰਜ਼ੀ ਕਰ ਇਹਨਾਂ ਕੋਲ ਦੋ ਸਾਲ ਰਹਿ ਗਏ ਆ। ਦੋ ਸਾਲਾਂ ਦੇ ਵਿੱਚ ਆਪਣੇ ਮਨ ਅੰਦਰ ਝਾਤੀ ਮਾਰ ਕੇ ਰੰਗਲਾ ਬਣਾਈ ਜਾਣ, ਲੇਕਿਨ ਦੁਨੀਆ ਤੋਂ ਪੁੱਛਣ ਜਾ ਕੇ ਵੀ ਰੰਗਲਾ ਬਣ ਗਿਆ। ਸਰਕਾਰ ਕਹਿੰਦੀ ਪੈਦਲ ਵਗ ਜਾਓ, ਟਰਾਲੀਆਂ ਤੇ ਜਾਓ, ਬੱਸਾਂ ਤੇ ਟੁਰ ਜਾਓ, ਕਾਰਾਂ ਤੇ ਟੁਰ ਜਾਓ, ਪੈਦਲ ਜਾਂਦੇ ਪੈਦਲ ਵੀ ਰੋਕ ਲਏ, ਪੈਦਲ ਵੀ ਨਾ ਜਾਣ ਦਿੱਤੇ। ਕਿਤੇ ਖੜਦੀ ਆ ਸਰਕਾਰ? ਗੋਲੀਆਂ ਚਲਾਈਆਂ, ਮਾਰ ਤੇ ਨੌਜਵਾਨ ਸ਼ੁਭਕਰਨ ਮੁੰਡਾ ਇੱਕੀ ਸਾਲ ਦਾ ਉਹ ਮਾਰਤਾ ਗੋਲੀਆਂ ਚਲਾ ਕੇ। ਇਹਨਾਂ ਦੇ ਏਰੀਏ 'ਚ ਆ ਕੇ ਹਰਿਆਣਾ ਸਰਕਾਰ ਮਾਰ ਗਈ। ਇਹਨਾਂ ਤੋਂ ਕੀ ਸਰਿਆ? ਇਹਨਾਂ ਤੋਂ ਤਾਂ ਕੱਖ ਵੀ ਨਹੀਂ ਹੁੰਦਾ ਮੇਰਾ ਵੀਰ। ਹੁਣ ਲੜਾਈ ਹੈ ਜੀ, ਸਾਡੇ ਕੋਲ ਤਾਂ ਲੜਾਈ ਹੈ, ਝੰਡਾ ਝੰਡੇ ਹੀ ਡੰਡਾ ਮੋਟਾ ਫਸਾ ਕੇ ਤੇ ਲੜਾਈ ਲੜਾਂਗੇ, ਤੜਕੇ ਸਰਕਾਰ ਤੋਂ ਪੂਰਾ ਕਰਾਵਾਂਗੇ।
ਸੋ ਸਾਡੇ ਨਾਲ ਕਿਸਾਨ ਆਗੂ ਬੂਟਾ ਸਿੰਘ ਸਾਦੀਪੁਰ ਨੇ। ਪਟਿਆਲਾ ਡੀਸੀ ਦਫ਼ਤਰ ਦੇ ਅੱਗੇ ਵੱਡੇ ਇਕੱਠ ਨੇ ਜਿਹੜੇ ਕਿਸਾਨਾਂ ਦੇ ਦਿਖਾਈ ਦੇ ਰਹੇ ਨੇ। ਹਰ ਇੱਕ ਜਥੇਬੰਦੀ ਤੋਂ ਕਿਸਾਨ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਜੋ ਪੰਜਾਬ ਸਰਕਾਰ ਨੇ ਤਸ਼ੱਦਦ ਕੀਤਾ ਕਿਸਾਨਾਂ ਨਾਲ ਉੱਨੀ ਨੂੰ?
ਪੰਜਾਬ ਸਰਕਾਰ ਨੇ ਨਾ ਅਸਲ 'ਚ ਉੱਨੀ ਨੂੰ ਤਾਂ ਕੀਤਾ, ਇਹ ਤਿੰਨ ਤਰੀਕ ਤੋਂ ਸ਼ੁਰੂ ਹੋ ਗਿਆ। ਜੋ ਸਾਡੇ ਨਾਲ ਪਹਿਲਾਂ ਮੀਟਿੰਗ 'ਚੋਂ ਭਗਵੰਤ ਮਾਨ ਜੀ ਭੱਜ ਗਏ, ਫਿਰ ਇਹਨਾਂ ਨੇ ਪੰਜ ਤਰੀਕ ਨੂੰ ਸਾਡੇ ਪ੍ਰੋਗਰਾਮ ਸੀਗੇ ਚੰਡੀਗੜ੍ਹ ਦੇ, ਅਣ ਐਲਾਨੀ ਐਮਰਜੈਂਸੀ ਲਾ ਕੇ ਟੋਟਲ ਆਗੂਆਂ ਨੂੰ ਅਰੈਸਟ ਪਹਿਲਾਂ ਕਰ ਲਿਆ, ਕੁਝ ਉਸ ਦਿਨ ਕਰ ਲਏ, ਤੇ ਉਸ ਤੋਂ ਬਾਅਦ ਇਹਨਾਂ ਨੇ ਉੱਨੀ ਵਾਲਾ ਕਾਰਾ ਜਿਹੜਾ ਸੀ ਇਹ ਕਰ ਦਿੱਤਾ। ਉੱਨੀ ਵਾਲਾ ਕਾਰਾ ਕਰ ਲਿਆ, ਅਰੈਸਟ ਕਰ ਲਏ ਆਗੂ ਸਾਰੇ, ਤੇ ਉਸ ਤੋਂ ਬਾਅਦ ਬਾਰਡਰਾਂ ਤੇ ਜਾ ਕੇ ਬਲਡੋਜ਼ਰ ਚਲਾਤਾ। ਬਲਡੋਜ਼ਰ ਵਾਲੀ ਜਿਹੜੀ ਕਾਰਵਾਈ ਇਹਨੂੰ ਬੜੀ ਮਹਿੰਗੀ ਪੈਣੀ ਹੈ। ਬਲਡੋਜ਼ਰ ਕਾਰਵਾਈ ਸਭ ਤੋਂ ਮਹਿੰਗੀ ਪੈਣੀ ਇਹਨੂੰ, ਚਾਹੇ ਜਿੱਥੇ ਮਰਜ਼ੀ ਚਲਾ ਰਿਹਾ ਹੋਵੇ। ਅਸੀਂ ਇਹਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਕਿਸੇ ਅਸੀਂ ਨਸ਼ੇ ਵਾਲੇ ਦੀ ਹਮਾਇਤ ਨਹੀਂ ਕਰਦੇ। ਜਿੰਨੇ ਬਲਡੋਜ਼ਰ ਚਲਾਏ ਜਾ ਰਹੇ ਨੇ ਨਾ, ਠੀਕ ਇਹਨਾਂ ਦੀ ਆਪਣੀ ਪਾਲਿਸੀ ਹੈ, ਉਦੋਂ ਵੱਧ ਧਿਆਨ ਇਹਨਾਂ ਨੂੰ ਜਿਹੜਾ ਭੈੜਾ ਨਸ਼ਾ ਹੈ, ਜਿਹੜਾ ਸਿੰਥੈਟਿਕ ਨਸ਼ੇ ਨੇ, ਉਹਨਾਂ ਨੂੰ ਖਤਮ ਕਰਨ ਵੱਲੇ ਧਿਆਨ ਦੇਣਾ ਚਾਹੀਦਾ ਵੀ ਉਹ ਖਤਮ ਕਿਵੇਂ ਹੋਣਗੇ। ਉਹ ਖਤਮ ਹੋਣਗੇ ਜੇਕਰ ਖੇਤੀ ਖਸਖਸ ਦੀ ਪੰਜਾਬ ਵਿੱਚ ਆਵੇ। ਮੈਂ ਪਹਿਲਾਂ ਵੀ ਇੱਕ ਹਫ਼ਤਾ ਲਾਇਆ ਸੀ, ਹੁਣ ਵੀ ਹਫ਼ਤਾ ਲਾਉਣ ਦੀ ਸਾਡੀ ਤਿਆਰੀ ਹੈ। ਜਾਗਰੂਕ ਕੈਂਪ ਲਾਵਾਂਗੇ ਇੱਕ ਹਫ਼ਤੇ ਦਾ, ਲੋਕਾਂ ਨੂੰ ਬਚਾਉਣ ਵਾਸਤੇ ਵੀ ਸਿੰਥੈਟਿਕ ਨਸ਼ਿਆਂ ਤੋਂ ਬਚੋ, ਮਾੜੀ ਮੋਟੀ ਭੁੱਕੀ ਪੱਕੀ ਜਿਹੜੀ ਹੈ ਉਹਦੇ ਵਾਸਤੇ ਸਰਕਾਰ ਕੋਈ ਹੀਲਾ ਕਰੇ ਤਾਂ ਗੱਲ ਬਣੂਗੀ, ਨਹੀਂ ਤੇ ਨੌਜਵਾਨੀ ਜਿਹੜੀ ਉਹ ਉਹ ਖਤਮ ਹੋ ਜੂਗੀ ਬਿਲਕੁਲ ਪੰਜਾਬ ਦੇ ਵਿੱਚੋਂ। ਹੁਣ ਮੈਂ ਗੱਲ ਆਵਾਂ ਉਹ ਦੇ ਉੱਤੇ, ਬਲਡੋਜ਼ਰ ਫੇਰੇ ਨੇ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਉਹਨਾਂ ਬਾਰਡਰਾਂ ਤੇ ਜਾ ਕੇ, ਉਹਨਾਂ ਬਾਰਡਰਾਂ ਦੇ ਉੱਤੇ ਇਹਨਾਂ ਨੇ ਅੰਜ ਸਮਾਨ ਖਰਾਬ ਕੀਤਾ ਹੈ ਵੀ ਜਿਵੇਂ ਬਿਲਕੁਲ ਜਿਵੇਂ ਇੱਕ ਨਾ ਕਿਵੇਂ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਕਿਸੇ ਨੂੰ ਤਰਸ ਹੀ ਨਹੀਂ ਆ ਰਿਹਾ ਭੋਰਾ ਵੀ, ਹਨਾ। ਤੇ ਉੱਥੇ ਚਲਾ ਕੇ ਅਗਲਿਆਂ ਨੇ ਸਾਥੀਆਂ ਨੂੰ ਨਾਲ ਲੈ ਕੇ ਭੋਰਾ ਭੋਰਾ ਇਕੱਠਾ ਕੀਤਾ ਹੁੰਦਾ ਯੂਨੀਅਨਾਂ ਨੇ। ਇਹਨਾਂ ਨੂੰ ਹੋਰ ਕਿਹੜੀਆਂ ਆਮਦਨਾਂ ਨੇ? ਕੱਲੇ ਕੱਲੇ ਘਰ ਤੋਂ ਪੰਜ, ਦਸ, ਵੀਹ, ਪੰਜਾਹ, ਸੌ ਐ ਇਕੱਠੇ ਕਰਕੇ ਫੇਰ ਲਿਆਂਦਾ ਉੱਥੇ ਸਮਾਨ, ਤੇ ਸਾਰੇ ਦਾ ਸਾਰਾ ਇਹਨਾਂ ਨੇ ਮਿੱਟੀ ਦੇ ਵਿੱਚ ਰੋਲ ਕੇ ਰੱਖਤਾ, ਮਿੱਟੀ 'ਚ ਰੋਲ ਕੇ। ਉਹਦੇ ਪ੍ਰਤੀ ਵੀ ਸਾਰੇ ਪੰਜਾਬ 'ਚ ਬੜਾ ਵੱਡਾ ਰੋਸ ਹੈ। ਹੁਣ ਜਿੱਦਣ ਉੱਨੀ ਨੂੰ ਇਹਨਾਂ ਨੇ ਕਰ ਲਿਆ, ਇੱਕੀ ਨੂੰ ਸਾਨੂੰ ਸੱਦ ਲਿਆ ਉੱਥੇ, ਆ ਜਾਓ ਵੀ ਮੀਟਿੰਗ ਕਰੋ ਜੀ। ਅਸੀਂ ਆਖਿਆ ਮੀਟਿੰਗ ਤੁਹਾਡੇ ਨਾਲ ਕਦੀ ਕਰੀਏ, ਤੁਹਾਡੇ ਤੋਂ ਲੋਕਾਂ ਨੇ ਨਹੀਂ ਵਿਸ਼ਵਾਸ ਰਿਹਾ। ਜੇ ਅਸੀਂ ਤੁਹਾਡੇ ਨਾਲ ਮੀਟਿੰਗ ਕਰ ਰਹੇ, ਸਾਡਾ ਵਿਸ਼ਵਾਸ ਵੀ ਟੁੱਟ ਜਾਣਾ ਹੈ, ਲੋਕਾਂ ਨੇ ਸਾਡੇ ਤੇ ਵੀ ਨਹੀਂ ਕਰਨਾ। ਅਸੀਂ ਬਿਲਕੁਲ ਨਹੀਂ ਤੁਹਾਡੇ ਨਾਲ ਮੀਟਿੰਗ ਕਰਦੇ। ਪਹਿਲਾਂ ਮੀਟਿੰਗ ਵਾਲਾ ਮਾਹੌਲ ਪੈਦਾ ਕਰੋ, ਸਾਡੇ ਸਾਥੀਆਂ ਨੂੰ ਰਿਹਾ ਕਰੋ, ਜਿਹੜਾ ਸਮਾਨ ਖਿਲਾ ਰਿਹਾ ਉਹਨਾਂ ਦਾ ਸਮਾਨ ਵਾਪਸ ਕਰੋ, ਉਸ ਤੋਂ ਬਾਅਦ ਆ ਮੀਟਿੰਗਾਂ ਹੋਣਗੀਆਂ। ਤੇ ਅਸੀਂ ਛੱਬੀ ਵਾਲਾ ਵੀ ਕੈਂਸਲ ਕਰਤਾ ਉੱਥੇ। ਅਸੀਂ ਉਹਦੇ ਪ੍ਰੈਸ ਕਾਨਫਰੰਸ ਕਹਿਤਾ ਵੀ ਇਹ ਨਾ ਤੁਹਾਡੇ ਨਾਲ ਮੀਟਿੰਗ ਕਰਦੇ, ਨਾ ਅਸੀਂ ਛੱਬੀ ਵਾਲਾ ਕਰਨਾ। ਅਸੀਂ ਅਠਾਈ ਤਰੀਕ ਨੂੰ ਜਬਰ ਵਿਰੋਧੀ ਦਿਵਸ ਮਨਾਵਾਂਗੇ ਸਾਰੇ ਹਿੰਦੁਸਤਾਨ ਦੇ ਵਿੱਚ, ਤੇ ਤੁਹਾਡੀਆਂ ਗੋਡੀਆਂ ਲਵਾਵਾਂਗੇ ਸਾਰੇ ਦੇਸ਼ ਦੇ ਵਿੱਚ ਮਨਾ ਕੇ। ਤੇ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਜਿੰਨੀਆਂ ਸਮਾਜਿਕ ਧਾਰਮਿਕ ਜਿੰਨੀਆਂ ਵੀ ਹਨ ਜਥੇਬੰਦੀਆਂ, ਉਹਨਾਂ ਸਾਰਿਆਂ ਨੂੰ ਸੱਦਾ ਦਿੱਤਾ ਵੀ ਉੱਥੇ ਪਹੁੰਚੋ। ਆਪਾਂ ਸਾਰੇ ਤਗੜੇ ਹੋ ਕੇ ਪੰਜਾਬ ਦੀ ਜਿਹੜੀ ਹਾਲਾਤ ਮਾੜੀ ਕਰਤੀ ਹੈ ਸਰਕਾਰ ਨੇ, ਉਹਨੂੰ ਬਚਾਉਣ ਵਾਸਤੇ ਇਕੱਠੇ ਹੋਈਏ। ਹਰ ਇੱਕ ਵਰਗ ਨੂੰ ਕੁੱਟ ਰਿਹਾ, ਹਰ ਵਰਗ ਨੂੰ ਕੁੱਟ ਰਿਹਾ, ਜਿਹੜਾ ਸਿਰ ਚੁੱਕਣ ਦਾ ਯਤਨ ਕਰਦਾ ਹੈ ਉਹਨੂੰ ਇਹ ਦਬਾ ਦਿੰਦੇ ਨੇ ਥੱਲੇ।
ਇਹ ਤਾਂ ਕਹਿੰਦੇ ਜੀ ਰੰਗਲਾ ਪੰਜਾਬ ਬਣ ਰਿਹਾ।
ਰੰਗਲਾ ਰੁੰਗਲਾ ਨਹੀਂ ਬੰਨਿਆ ਇਹਨਾਂ ਤੋਂ, ਜੋ ਮਰਜ਼ੀ ਕਰ ਲੈਣ, ਇਹਨਾਂ ਕੋਲ ਦੋ ਸਾਲ ਰਹਿ ਗਏ ਆ। ਦੋ ਸਾਲਾਂ ਦੇ ਵਿੱਚ ਆਪਣੇ ਮਨ ਅੰਦਰ ਝਾਤੀ ਮਾਰ ਕੇ ਰੰਗਲਾ ਬਣਾਈ ਜਾਣ, ਲੇਕਿਨ ਦੁਨੀਆ ਤੋਂ ਪੁੱਛਣ ਜਾ ਕੇ ਵੀ ਰੰਗਲਾ ਬਣ ਗਿਆ। ਬਿਲਕੁਲ ਕੋਈ ਰੰਗਲੇ ਵਾਲੀ ਕਿਸੇ ਦੀ ਗੱਲ ਨਹੀਂ ਹੈਗੀ, ਨਾ ਰੰਗਲਾ ਇਹਨਾਂ ਤੋਂ ਬੰਨਾ। ਇਹਨਾਂ ਦੇ ਕੋਲ ਹੀ ਕੱਖ ਨਹੀਂ, ਤਿੰਨ ਸਾਲ ਹੋ ਗਏ ਅਜੇ ਤੱਕ ਤਾਂ ਕਿਸੇ ਨੂੰ ਪੈਸਾ ਨਹੀਂ ਦਿੱਤਾ ਇਹਨਾਂ।
ਉਹ ਕਹਿੰਦੇ ਜੀ ਕਿਸਾਨਾਂ ਨੇ ਮੋਰਚੇ ਲਗਾਏ ਹੋਏ ਸੀਗੇ, ਆਰਥਿਕ ਸਥਿਤੀ ਕਮਜ਼ੋਰ ਹੋ ਰਹੀ ਸੀ, ਨੁਕਸਾਨ ਹੋ ਰਿਹਾ ਸੀ, ਤਾਂ ਨਹੀਂ ਸੀ ਕੋਈ ਕੰਮ ਹੋ ਰਿਹਾ। ਹੁਣ ਦੇਖਿਓ ਜੀ।
ਵੇਖੋ, ਚਲੋ ਆਪਾਂ ਵੇਖਾਂਗੇ, ਤਾਂ ਸਾਲ ਹੋਇਆ ਨੇ ਇੱਕ ਲੱਗੇ ਨੂੰ ਮੋਰਚੇ ਨੂੰ, ਦੋ ਸਾਲ ਪਹਿਲਾਂ ਵੀ ਲੰਘ ਗਏ, ਉਦੋਂ ਪਹਿਲਾਂ ਇਹਨਾਂ ਨੇ ਕਿੰਨਾ ਕੁ ਕਰਤਾ।
ਪਹਿਲਾਂ ਤਾਂ ਇਹਨਾਂ ਨੂੰ ਹਿਸਾਬ ਹੀ ਨਹੀਂ ਆਇਆ ਜੀ ਰੰਗਲਾ ਕਿਵੇਂ ਬਣਾਉਣਾ।
ਹਿਸਾਬ ਹੁਣ ਵੀ ਨਹੀਂ ਆਉਣਾ, ਹਿਸਾਬ ਹੁਣ ਵੀ ਇਦਾਂ ਹੀ ਰਹਿਣਾ, ਵੇਖ ਲਿਆ ਜੇ ਤੁਸੀਂ। ਅਸੀਂ ਸਹਿਮਤ ਆ ਇਸ ਗੱਲ ਨਾਲ। ਰੋਡ ਰੁਕਣਗੇ ਪੰਜਾਬ ਦਾ ਨੁਕਸਾਨ ਹੈ, ਲੋਕ ਖੱਜਲ ਖੁਆਰ ਹੁੰਦੇ ਆ ਨੁਕਸਾਨ ਹੈ, ਇੰਡਸਟਰੀਅਲ ਦਾ ਨੁਕਸਾਨ ਅਸੀਂ ਮੰਨਦੇ ਆ, ਪਰ ਉਹ ਰੋਡ ਰੋਕੇ ਕਿੰਨੇ ਆ ਇਹ ਵੀ ਤਾਂ ਦੇਖਣ ਨਾ, ਰੋਕੇ ਕਿੰਨੇ ਨੇ। ਉਹ ਰੋਡ ਤਾਂ ਆਪਣਾ ਹਰਿਆਣਾ ਸਰਕਾਰ ਨੇ ਰੋਕ ਲਏ, ਇਹ ਤਾਂ ਦਿੱਲੀ ਜਾਂਦੇ ਸੀ ਪਏ, ਕਿਸਾਨ ਤਾਂ ਦਿੱਲੀ ਜਾ ਰਹੇ ਸਨ, ਸਰਕਾਰ ਨੇ ਰਾਹ ਰੋਕ ਲਿਆ, ਉੱਥੇ ਬਹਿ ਗਏ ਸਾਈਡ ਦੇ ਉੱਤੇ। ਕੀ ਕਰਦੇ ਫਿਰ ਇਹ ਸਾਈਡ ਤੇ ਬਹਿ ਗਏ। ਸਰਕਾਰ ਕਹਿੰਦੀ ਪੈਦਲ ਵਗ ਜਾਓ, ਟਰਾਲੀਆਂ ਤੇ ਜਾਓ, ਬੱਸਾਂ ਤੇ ਟੁਰ ਜਾਓ, ਕਾਰਾਂ ਤੇ ਟੁਰ ਜਾਓ, ਪੈਦਲ ਜਾਂਦੇ ਪੈਦਲ ਵੀ ਰੋਕ ਲਏ, ਪੈਦਲ ਵੀ ਨਾ ਜਾਣ ਦਿੱਤੇ। ਕਿਤੇ ਖੜਦੀ ਆ ਸਰਕਾਰ? ਕਿਤੇ ਨਹੀਂ ਖੜਦੀ। ਗੋਲੀਆਂ ਚਲਾਈਆਂ, ਮਾਰ ਤੇ ਨੌਜਵਾਨ ਸ਼ੁਭਕਰਨ ਮੁੰਡਾ ਇੱਕੀ ਸਾਲ ਦਾ ਉਹ ਮਾਰਤਾ ਗੋਲੀਆਂ ਚਲਾ ਕੇ। ਇਹਨਾਂ ਦੇ ਏਰੀਏ 'ਚ ਆ ਕੇ ਹਰਿਆਣਾ ਸਰਕਾਰ ਮਾਰ ਗਈ। ਇਹਨਾਂ ਤੋਂ ਕੀ ਸਰਿਆ? ਇਹਨਾਂ ਤੋਂ ਤਾਂ ਕੱਖ ਵੀ ਨਹੀਂ ਹੁੰਦਾ ਮੇਰਾ ਵੀਰ। ਇਹ ਨਾ ਰੰਗਲਾ ਬਣਾ ਸਕਦੇ ਨੇ, ਨਾ ਕੱਖ ਨਹੀਂ ਕਰਨਾ। ਇਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ।
ਕਹਿੰਦੇ ਜੀ ਬਜਟ ਬਹੁਤ ਵਧੀਆ ਪੇਸ਼ ਕੀਤਾ, ਲੋਕ ਕਹਿ ਰਹੇ ਨੇ, ਕਮੈਂਟ ਕਰ ਰਹੇ ਨੇ।
ਮੈਂ ਉਸ ਦਿਨ ਵੀ ਸੀਗਾ ਜੀ ਚੈਨਲ ਦੇ ਉੱਤੇ ਇੱਕ ਦੇ, ਸਾਨੂੰ ਵੀ ਪੁੱਛਿਆ ਗਿਆ ਵੀ ਬਜਟ ਕਿਵੇਂ ਦਾ, ਅਸੀਂ ਆ ਕੇ ਗੱਲਾਂ ਦੇ ਕੜਾਹ ਨੇ, ਖਾਣ ਪੀਣ ਨੂੰ ਕੱਖ ਨਹੀਂ, ਐਨ ਗੱਲਾਂ ਦੇ ਕੜਾਹ ਸਵਾਰ ਸੂਰ ਕੇ ਭਗਵੰਤ ਮਾਨ ਨੂੰ ਬਹੁਤ ਆਉਂਦੀਆਂ ਨੇ ਕਰਨੀਆਂ, ਉਹਦੇ ਸਾਥੀ ਵੀ ਸਿੱਖੀ ਜਾਂਦੇ ਨੇ ਉੱਤੋਂ, ਇਹਦੇ ਵਿੱਚ ਕੱਖ ਨਹੀਂ ਹੈਗਾ। ਇੱਕ ਖੋਖਲਾ ਬਜਟ ਹੈ, ਲੋਕਾਂ ਨੂੰ ਨਿਰਾਸ਼ ਕਰਨ ਵਾਲਾ ਬਜਟ ਇਹਨਾਂ ਨੇ ਪੇਸ਼ ਕੀਤਾ, ਉਹਦੇ 'ਚ ਕੁਝ ਨਹੀਂ ਹੈਗਾ। ਗੱਲਾਂ ਨੇ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੇ, ਆਪਾਂ ਨੂੰ ਸਾਰਿਆਂ ਨੂੰ ਪਤਾ।
ਇਹਦਾ ਜਦੋਂ ਇਲੈਕਸ਼ਨ ਸੀ ਗੱਡੀ ਨਹੀਂ ਖੜ ਜਾਂਦਾ ਹੁੰਦਾ ਸੀ ਹਨਾ, ਲੋਕ ਇਹਦੀ ਵੇਟ ਕਰਦੇ ਰਹਿੰਦੇ ਸੀ। ਹੁਣ ਮੈਂ ਕਸਮ ਨਾਲ ਇੱਕ ਗੱਲ ਕਹਿਣੀ ਚਾਹੁੰਦਾ, ਉਹ ਭਗਵੰਤ ਵੀਰਿਆ, ਜੇ ਕਿਤੇ ਪਿੰਡ 'ਚ ਇੱਕ ਵਾਰ ਸਿਕਿਉਰਿਟੀ ਤੋਂ ਬਗੈਰਾ ਲੰਘ ਕੇ ਵਿਖਾ ਦੇਣਾ, ਭਾਵੇਂ ਆਪਣੇ ਏਰੀਏ 'ਚੋਂ ਹੀ, ਮੇਰਾ ਖਿਆਲ ਇਹਦੇ ਪਿੰਡ 'ਚੋਂ ਹੀ ਨਹੀਂ ਲੋਕਾਂ ਨੇ ਲੰਘਣ ਦੇਣਾ। ਇਹ ਹਾਲਾਤ ਪੈਦਾ ਹੋ ਗਏ ਨੇ। ਜਿਹੜਾ ਇਹਦਾ ਪਿੰਡ ਹੈ ਨਾ ਸਤੌਜ, ਮੇਰਾ ਖਿਆਲ ਇਕੱਲਾ ਜਾਂ ਆਪਣੇ ਪਿੰਡ ਨੂੰ ਵੜ ਜਾ, ਉੱਥੋਂ ਪਿੰਡ 'ਚੋਂ ਨਹੀਂ ਲੋਕਾਂ ਨੇ ਲੰਘਣ ਦੇਣਾ। ਮੈਂ ਕੱਲ ਸੁਣ ਰਿਹਾ ਇੱਕ ਵੀਡੀਓ, ਇਹ ਕਹਿੰਦਾ ਹੈ ਪਿਆ ਵੀ ਆਹ ਦੇਖੋ ਜੀ, ਆ ਇੰਨਾ ਇਕੱਠ ਹੋ ਗਿਆ ਸਾਡਾ, ਅਸੀਂ ਕਿਹੜਾ ਇਹਨਾਂ ਨੂੰ ਫੋਨ ਕਰਕੇ ਸੱਦਿਆ, ਆਪਣੇ ਆਪ ਲੋਕ ਆਏ ਨੇ। ਦੂਜੇ ਬੰਨੇ ਉਹਨਾਂ ਦੂਜੀ ਵੀਡੀਓ ਚਲਾਤੀ, ਉਹ ਕਹਿੰਦੇ ਜੀ, ਉਹ ਬੀਬੀ ਬੋਲ ਰਹੀ ਹੈ, ਕਹਿੰਦੇ ਜੀ ਸਾਡੀ ਤਾਂ ਨਰੇਗਾ ਏ, ਇਹ ਸਾਨੂੰ ਇਹਨਾਂ ਨੇ ਫੋਨ ਕਰਕੇ ਸੱਦ ਲਿਆ, ਕਹਿੰਦੇ ਕੁਰਸੀਆਂ ਤੇ ਆ ਕੇ ਬਹਿ ਜਾਓ ਅੱਗੇ। ਅਸੀਂ ਕੁਰਸੀਆਂ ਤੇ ਆ ਕੇ ਬਹਿ ਗਿਆ, ਸਾਨੂੰ ਤੇ ਨਾ ਸਾਡੀ ਮੁਫਤੀ ਦਿਹਾੜੀ ਪੈ ਰਹੀ ਏ। ਕਹਿੰਦਾ ਇਹਨਾਂ ਨੇ ਫੋਨ ਕਰਕੇ ਸੱਦਿਆ ਜਾਂ ਬੱਸਾਂ ਕਰ ਦਿੰਦੇ ਨੇ, ਨਰੇਗਾ ਵਾਲਿਆਂ ਨੂੰ ਸੱਦ ਕੇ ਬਿਠਾ ਰਹੇ ਨੇ, ਇਕੱਠ ਕਿਹੜਾ ਇਹਨਾਂ ਕੋਲੇ?
ਨਰੇਗਾ ਵਾਲੇ ਉਹ ਸੱਦੀ ਜਾਂਦੇ ਨੇ ਜੀ।
ਤਾਂ ਹੀ ਮੈਂ ਕਹਿ ਰਿਹਾ। ਉਹਨੂੰ ਫਿਰ ਕਹਿਤਾ ਉਹਨਾਂ ਨੇ, ਪੁੱਛ ਲਿਆ ਪੱਤਰਕਾਰ ਨੇ ਤੁਹਾਡੇ ਵਾਂਗੂ, ਕਹਿੰਦਾ ਬਈ ਤੁਸੀਂ, ਉਹ ਕਹਿੰਦੀ ਸੱਚ ਅਸੀਂ ਤਾਂ ਇਹਦੇ ਮੱਥੇ ਨਹੀਂ ਲੱਗਣਾ ਚਾਹੁੰਦੇ। ਕਹਿੰਦਾ ਮੱਥੇ ਨਹੀਂ ਲੱਗਣਾ ਚਾਹੁੰਦੇ ਤੇ ਫਿਰ ਤੁਸੀਂ ਬੈਠੇ ਕਿਉਂ ਆ ਕੇ? ਉਹ ਕਹਿੰਦੇ ਮੱਥੇ ਉਹ ਆ ਤਾਂ ਅਸੀਂ ਤਾਂ ਗਏ ਵੀ ਫ੍ਰੀ ਦਿਹਾੜੀ ਮਿਲਦੀ ਏ ਵੀ, ਪਰ ਉੱਠ ਕੇ ਵੀ ਪਿੱਛੇ ਤਾਂ ਆ ਗਏ ਵੀ ਹੁਣ ਭਗਵੰਤ ਮਾਨ ਨੇ ਆਉਣਾ, ਪਿੱਛੇ ਹੋ ਜਾਈਏ, ਇਹਦੇ ਝੂਠ ਨਹੀਂ ਸਾਥੋਂ ਸੁਣੇ ਜਾਂਦੇ, ਇਹਦੇ ਝੂਠ ਨਹੀਂ ਸੁਣੇ ਜਾਂਦੇ।
ਹੂੰ
ਉਹ ਨਰੇਗਾ ਵਾਲੇ ਕਹਿ ਰਹੇ ਨਾਲੇ ਦਿਹਾੜੀ ਮੁਫਤੀ ਲੈ ਕੇ ਜਾ ਰਹੇ ਨੇ। ਇਹ ਹਾਲਾਤ ਭਗਵੰਤ ਮਾਨ ਦੇ ਹੋਏ ਪਏ ਨੇ। ਤੁਸੀਂ ਇਹਨੂੰ ਰੰਗਲਾ ਸਮਝ ਲਓ, ਜੋ ਮਰਜ਼ੀ ਸਮਝੋ, ਇਹ ਹਾਲਾਤ ਅੱਜ ਪੰਜਾਬ ਸਰਕਾਰ ਨੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਸਾਰਿਆਂ ਦੇ ਕਰ ਦਿੱਤੇ ਆ।
ਏਕੇ ਲਈ ਯਤਨ ਤੁਸੀਂ ਬਹੁਤ ਕੀਤੇ ਨੇ ਜੀ, ਪਹਿਲਾਂ ਵੀ ਏਕੇ ਲਈ ਤੁਸੀਂ ਇੱਕ ਕੜੀ ਬਣਿਓ, ਤੇ ਅੱਗੇ ਏਕੇ ਲਈ ਕਿੱਦਾਂ ਕੀਤਾ ਜਾਊਗਾ? ਅੱਜ ਜਿਸ ਤਰ੍ਹਾਂ ਜਥੇਬੰਦੀਆਂ ਇੱਕ ਹੋਈਆਂ ਨੇ, ਹਰ ਇੱਕ ਇਨਸਾਨ ਇੱਕ ਦੇਖਣਾ ਚਾਹੁੰਦਾ ਜੀ, ਏਕੇ ਦਾ ਨਾਮ ਸੁਣ ਕੇ ਚਿਹਰੇ ਤੇ ਰੌਣਕ ਆਉਂਦੀ ਹੈ।
ਵੇਖੋ, ਏਕੇ ਦਾ ਸ਼ਬਦ ਬੜਾ ਪਵਿੱਤਰ ਆ, ਏਕਤਾ ਦਾ ਸ਼ਬਦ ਬੜਾ ਪਵਿੱਤਰ ਹੈ। ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਸੀ ਦਿੱਲੀ ਜਾ ਕੇ, ਇਹ ਵੀ ਸੰਯੁਕਤ ਏਕਤਾ ਸੀ ਹਨਾ, ਸੰਯੁਕਤ ਮੋਰਚਾ ਹਨਾ, ਉਹ ਵੀ ਬੜਾ ਪਵਿੱਤਰ ਸੀ। ਏਕੇ ਦਾ ਨਾਮ ਬਹੁਤ ਪਵਿੱਤਰ ਹੈ। ਤੇ ਅਸੀਂ ਉਸ ਦਿਨ ਅਪੀਲ ਕੀਤੀ ਸੀ ਸਾਰਿਆਂ ਨੂੰ ਵੀ ਆਓ ਸਾਰੇ ਇਕੱਠੇ ਉੱਥੇ ਸਰਕਾਰ ਦੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਪਾਂ ਜਬਰੀ ਦਿਵਸ ਮਨਾਉਣਾ ਇੱਕ ਹਨਾ, ਜ਼ਬਰ ਵਿਰੋਧੀ ਦਿਵਸ। ਤੇ ਉਹਦੇ ਵਿੱਚ ਅੱਜ ਸਾਰੇ ਅੱਜ ਦੂਜੀਆਂ ਜਥੇਬੰਦੀਆਂ ਵੀ ਆਈਆਂ ਨੇ ਤਿੰਨ ਚਾਰ ਹਨਾ, ਜਿਹੜੀਆਂ ਬਾਹਰ ਸੀਗੀਆਂ ਉਹ ਵੀ ਸਾਰੀਆਂ ਅੱਜ ਪਹੁੰਚੀਆਂ ਨੇ। ਹੋਰ ਜਿਹੜੇ ਆ ਜਥੇਬੰਦੀਆਂ ਨੇ ਉਹ ਵੀ ਸਾਰੇ ਜਿੰਨੇ ਗਰੁੱਪ ਨੇ ਉਹ ਟੋਟਲ ਅੱਜ ਪਹੁੰਚੇ ਨੇ। ਤੇ ਮੇਰੇ ਵੱਲੋਂ ਤੁਹਾਂ ਕਿਹਾ ਹੈ, ਮੇਰਾ ਜ਼ਿੰਦਗੀ ਦਾ ਇੱਕ ਇੱਕ ਜਿਹੜਾ ਜੀਵਨ ਦਾ ਇੱਕ ਇੱਕ ਪਲ ਆ ਉਹ ਏਕੇ ਵਾਸਤੇ ਚੱਲਦਾ ਰਹੂਗਾ। ਏਕਾ ਕਰਾ ਕੇ ਛੱਡਾਂਗੇ, ਏਕੇ 'ਚ ਰਹਿਣਗੇ ਤਾਂ ਜਿੱਤਾਂਗੇ। ਕਦੀ ਵੀ ਭਾਵੇਂ ਲੜਾਈ ਲੜਨੀ ਹੋਵੇ ਏਕੇ ਤੋਂ ਬਗੈਰ ਨਾ ਕਦੀ ਕੋਈ ਘਰ ਅੱਗੇ ਲੰਘਿਆ, ਨਾ ਕਦੀ ਕੋਈ ਪਾਰਟੀ ਅੱਗੇ ਲੰਘੀ ਏ, ਨਾ ਕੋਈ ਜਥੇਬੰਦੀ ਲੰਘੀ ਏ। ਇੱਕ ਹੋਵੋਗੇ ਸਰਕਾਰਾਂ ਤੋਂ ਧੌਣ ਤੇ ਗੋਡਾ ਦੇ ਕੇ ਕੰਮ ਆਪਣੇ ਕਰਾ ਲਿਆ ਕਰਾਂਗੇ। ਜੇ ਇਕੱਠੇ ਨਹੀਂ ਖਿਲਰੇ ਰਹਾਂਗੇ ਫਿਰ ਸਰਕਾਰ ਸਾਨੂੰ ਕੱਲੇ ਕੱਲੇ ਨੂੰ ਕੁੱਟਦੀ ਜਾਊਗੀ, ਫਿਰ ਤਾਂ ਤਮਾਸ਼ਾ ਵੇਖਣ ਵਾਲੀ ਗੱਲ ਹੈ। ਧੰਨਵਾਦ।
ਕਿਸਾਨਾਂ ਦਾ ਜੋ ਨੁਕਸਾਨ ਹੋਇਆ ਜੀ, ਉਹਦੀ ਭਰਪਾਈ ਦੇ ਲਈ ਅੱਗੇ ਕਿੱਦਾਂ ਦੇ ਯਤਨ ਕੀਤੇ ਜਾਣਗੇ?
ਹੁਣ ਲੜਾਈ ਹੈ ਜੀ, ਸਾਡੇ ਕੋਲ ਤਾਂ ਲੜਾਈ ਹੈ, ਝੰਡਾ ਝੰਡੇ ਹੀ ਡੰਡਾ ਮੋਟਾ ਫਸਾ ਕੇ ਤੇ ਲੜਾਈ ਲੜਾਂਗੇ, ਤੜਕੇ ਸਰਕਾਰ ਤੋਂ ਪੂਰਾ ਕਰਾਵਾਂਗੇ ਔਰ ਡਟ ਕੇ ਕਰਾਵਾਂਗੇ ਸਰਕਾਰ ਦੇ ਧੌਣ ਤੇ ਗੋਡਾ ਦੇ ਕੇ ਵੀ ਤੁਸੀਂ ਇਹ ਨੁਕਸਾਨ ਕੀਤਾ ਜਿਹੜਾ ਕਿਸਾਨਾਂ ਦਾ, ਇਹ ਪੂਰਾ ਕਰੋ, ਓਨਾ ਚਿਰ ਤੁਹਾਡੀ ਜਾਨ ਨਹੀਂ ਛੱਡਦੇ ਅਸੀਂ, ਪੂਰਾ ਕਰਾ ਕੇ ਛੱਡਾਂਗੇ।
ਜੀ। ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ ਬੂਟਾ ਸਿੰਘ ਸਾਦੀਪੁਰ। ਕਹਿੰਦੇ ਜੀ ਏਕੇ ਲਈ ਯਤਨ ਜਾਰੀ ਰਹਿਣਗੇ, ਏਕੇ ਤੋਂ ਬਿਨਾਂ ਲੜਾਈ ਨਹੀਂ ਜਿੱਤੀ ਜਾ ਸਕਦੀ ਤੇ ਸਰਕਾਰ ਤੋਂ ਜੋ ਨੁਕਸਾਨ ਹੋਇਆ ਏ ਉਹਦੀ ਭਰਪਾਈ ਕਰਾ ਕੇ ਹਟਾਂਗੇ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।